ਦੁੱਖਾਂ ਦੀ ਮਾਰੀ ਸ਼ਾਹਣੀ ਕੋਲਾਂ ਆਪਣੇ ਬਾਬਲ ਦੇ ਵਤਨ ਵੱਲ ਜਾਂਦੇ ਊਂਠ ਤੇ ਸਵਾਰ ਮੁਸਾਫਰਾਂ ਨੂੰ ਇਉਂ ਕਰਕੇ ਇੱਕ ਤਰਲਾ ਕਰਦੀ ਹੈ।
ਆਏ ਹੈ। ਆਏ ਹੈ। ਹਾਂ। ਆਏ ਹੈ।
ਐਵੇਂ ਵੀਰੋ ਸ਼ੁਕਰ ਸਮਾਣੋ, ਦੋ ਪਰ ਊਠਾਂ ਨੂੰ ਖਲਿਆਰੋ, ਦੇ ਕੇ ਮੁਸਕਾ ਰੋਗ ਨਿਮਾਣੋ, ਖੈੜਾ ਉਹ ਛੁੱਟੇ ਬਿਮਾਰੀ ਦਾ। ਔਖੇ ਸੌਖੇ ਲੈ ਜੋ ਤੁਹਾਡਾ ਪੁੰਨ ਹੋਊ, ਹੋ ਇੱਕ ਸੁਨੇਹਾ ਕਰਮਾਂ ਵਾਲੀ ਦਾ। ਜੇ ਕਰ ਮਿਲ ਜੇ ਮੇਰੀ ਅੰਮੀ, ਦੱਸਿਓ ਖੋਲ ਹਕੀਕਤ ਲੰਮੀ।
ਆਏ ਹਾਏ।
ਆਖੇ ਉਹ ਤੜਫ ਰਹੀ ਨਿਤ ਜੰਮੀ ਜਿਵੇਂ ਮੱਛੀ।
ਕੀ ਨਾਂ ਹੈ ਤੇਰਾ ਉਸਤਾਦ?
ਦਾ ਕਿੱਟ।
ਦਾ
ਉਹ ਕਿੱਟ ਦਾ ਨਾਂ ਚਾਚੇ ਨੇ, ਮੇਰੇ ਚਾਚੇ ਨੇ, ਸਿੱਧੂ ਦੇ ਮਾਮੇ ਨੇ ਨਾਂ ਰੱਖਿਆ ਕਿੱਟ। ਕਿੱਟ ਤੋਂ ਕਿੱਟ।
ਮਾਮਾ, ਮਾਮਾ, ਸਤਿ ਸ੍ਰੀ ਅਕਾਲ। ਆਏ ਆਏ।
ਹੁਣ ਤਾਂ ਕਿੱਟ ਚੱਲਿਆ ਗੁਰੂ ਗਾਣੇ ਤੇ।
ਆਏ ਹਾਏ, love you too, love you too.
Sidhu, ਮੇਰੀ ਗੱਲ ਸੁਣੀ, ਜਿਹੜਾ ਨਵੇਂ ਵਾਲਾ ਗਾਣਾ ਮਾੜਾ ਇੱਕ ਮਾੜਾ ਸੁਣਾ ਦੇ।
ਕਿਹੜਾ ਨਵੇਂ ਵਾਲਾ?
ਜਿਹੜਾ ਮੈਨੂੰ ਸੁਣਾਇਆ।
ਓਏ ਯਾਰ, ਓਲਡ ਸਕੂਲ ਸੁਣਾ ਦਿੰਦਾ ਉਹਨਾਂ ਨੂੰ।
ਜਾਨੇ ਡਾਰਲਿੰਗ ਨਹੀਂ। ਮਾੜਾ ਸੁਣਾ ਦੇ, ਹਲਕਾ ਜਿਹਾ ਸੁਣਾ ਦੇ।
ਹੋ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ। ਓਏ ਸੁਣਾ ਯਾਰ।
ਮੈਂ ਮਾਤਾ, ਮੈਂ ਮੇਰਾ ਭਰਾ Sidhumoosewala ਤੇ ਉਹ ਮੰਮੀ, ਆਂਟੀ, ਆਂਟੀ ਹੌਲੀ ਜਿਹੀ ਉੱਠੇ ਮੈਂ, ਪਰ ਆਂਟੀ ਉਹ ਵੀ ਮੈਮਰੀ ਸੀ ਹਨਾ ਵੈਨਕੂਵਰ ਦੀਆਂ।
ਓਏ ਯਾਰ। ਸਹੀ ਗੱਲ ਆ।
ਚਲੋ ਵੀ।
ਜਗ੍ਹਾ ਮੈਂ ਕਰਦੀ।
ਹੋ ਚਿੱਟਾ ਕੁੜਤਾ ਚਾਦਰਾ ਜੱਚਦਾ ਹੈ ਨੀ, ਤੇਰੇ ਲੱਕ ਜਿੰਨਾ ਸਹਿਜ ਹੋਵੇ ਹੋ 6 ਫੁੱਟ ਦਾ ਜਵਾਨ ਪੁੱਤ
ਪੱਟਦਾ ਆ।
ਜੱਟ ਦਾ ਆ,
ਚੋਬਰ ਅਖਵਾਉਂਦਾ ਆ, ਆ ਬੇਫਿਕਰੀ ਹੋ ਕੇ ਲਾ ਯਾਰੀ,
ਜੱਟਾਂ ਦਾ ਹੀ ਮੁੰਡਾ ਆ।
ਐ ਦੁਬਾਰੇ।
ਹੋ ਕੇ ਲਾ ਯਾਰੀ, ਜੱਟਾਂ ਦਾ ਹੀ ਮੁੰਡਾ ਆ।
Love you. ਹੋ ਕਿੱਲੇ 150 ਦੇ ਵਿੱਚ ਹੈਲੀਪੈਡ ਕੁੜੇ, ਕਰੂ ਜੱਟ ਦੇ ਪ੍ਰਾਊਡ ਤੇਰਾ ਉਹ ਬਾਜ ਨਸ਼ਿਆਂ ਦੇ ਅੱਖ ਰਹਿੰਦੀ ਉਹ ਮੁੰਡਾ ਜਿਮ ਸ਼ਿਮ ਲਾਉਂਦਾ ਈ ਆ, ਬੇਫਿਕਰੀ ਹੋ ਕੇ
ਸ਼ਹਿਰ ਕੁੜੇ। ਐਡ ਕੁੜੇ। ਲਾ ਯਾਰੀ।
ਇੱਕ ਵਾਰੀ ਹੋਰ ਹੋ ਜੇ। ਮੇਰੇ ਤਾਂ ਲੱਤ ਬਾਈ ਹੋਰ।
ਗਲੋਕ 17 ਨੀ, ਜਿਹਦੇ ਸੁਪਨੇ ਲੈਂਦੀਆਂ ਨਾਰਾਂ ਨੀ, ਜਿਹਦੇ ਚਰਚੇ ਵਿੱਚ ਅਖਬਾਰਾਂ ਨੀ, ਸਮਝੀ ਨਾ ਗੁੰਡਾਈਆ। ਬੇਫਿਕਰੀ ਹੋ ਕੇ ਲਾ ਯਾਰੀ, ਜੱਟਾਂ ਦਾ ਹੀ ਮੁੰਡਾ ਆ। ਬੇਫਿਕਰੀ ਹੋ ਕੇ ਲਾ ਯਾਰੀ, ਜੱਟਾਂ ਦਾ ਹੀ ਮੁੰਡਾ ਆ। ਉਹ ਜਿਹੜਾ ਰੱਖਦਾ ਸ਼ੌਂਕ ਹਥਿਆਰਾਂ ਦਾ, ਜਿਹਨੂੰ ਚਸਕਾ ਮਹਿੰਗੀਆਂ ਕਾਰਾਂ ਦਾ, ਜਿਹੜਾ ਯਾਰ ਹੈ ਬੱਲੀਏ ਯਾਰਾਂ ਦਾ, ਮੋਟਰ ਤੇ ਹੀ ਹੁੰਦਾ ਆ। ਚਾਚੇ ਤੋਂ ਖਿਤਾਬ ਕੀ ਦਿੱਤਾ?
ਮਾਮੇ ਦਾ।
ਹਲੋ, ਹੁਣ ਸਾਰੇ ਸਾਰਿਆਂ ਦਾ ਮਾਮਾ।
ਕਿੱਦਾਂ ਮਾਮਾ?
ਠੀਕ ਹੈ, ਠੀਕ ਹੈ।
ਹਾਂ।
ਠੀਕ ਹੈ, ਹੁਣ ਤੇਰਾ ਕੀ ਲੱਗਦਾ?
ਮੇਰਾ ਪਹਿਲੀ ਮਾਮਾ ਸੀ। ਖਾਲਸਾ ਦਾ ਮਾਮਾ ਤੁਹਾਡਾ ਚਾਚੀ ਰਹੂੰਗਾ।
ਹਾਂ।
ਸਾਡਾ ਚਾਚਾ।
ਅਸੀਂ ਅੰਕਲ ਕਹਦੇ ਕਰੀ।
ਚਾਚਾ ਨਾਲ ਲੋਟ।
ਨਹੀਂ, ਸਾਡਾ ਮਾਮੂ ਹੀ ਰਹੂਗਾ।
ਨਹੀਂ ਨਹੀਂ, ਚਾਚਾ, ਸਾਡਾ ਚਾਚਾ।
ਓ ਕਿਲੇ 150 ਦੇ ਵਿੱਚ ਹੈਲੀਪੈਡ ਕੁੜੇ, ਕਰੂ ਜੱਟ ਦੇ ਪ੍ਰਾਊਡ ਤੇਰਾ ਸ਼ਹਿਰ ਕੁੜੇ। ਉਹ ਬਾਜ ਨਸ਼ਿਆਂ ਦੇ ਅੱਖ ਰਹਿੰਦੀ ਟੈਡ ਕੁੜੇ। ਓ ਮੁੰਡਾ ਜਿਮ ਸ਼ਿਮ ਲਾਉਂਦਾ ਈ ਆ, ਬੇਫਿਕਰੀ ਹੋ ਕੇ
ਲਾ ਯਾਰੀ। ਇੱਕ ਵਾਰੀ ਹੋਰ ਹੋ ਜੇ। ਮੇਰੇ ਤਾਂ ਲੱਤ ਬਾਈ ਹੋਰ।
ਓ ਚਿੱਟਾ ਕੁੜਤਾ ਚਾਦਰਾ ਓ ਤੇਰੇ ਲੱਕ ਜਿੰਨਾ ਸਹਿਜ ਉਹਦੇ ਓ 6 ਫੁੱਟ ਦਾ ਜਵਾਨ ਪੁੱਤ
ਜੱਟ ਦਾ ਆ, ਪੱਟ ਦਾ ਆ। ਜੱਟ ਦਾ ਆ,
ਚੋਬਰ ਅਖਵਾਉਂਦਾ ਆ। ਆ ਬੇਫਿਕਰੀ ਹੋ ਕੇ ਜੱਟਾਂ ਦਾ ਹੀ ਮੁੰਡਾ
ਲਾ ਯਾਰੀ, ਆ।
ਡਰ।
ਪੱਖੀਆਂ ਪੱਖੀਆਂ ਪੱਖੀਆਂ, ਹੋ ਪੱਖੀਆਂ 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 ਨੀ, ਗੰਨ ਵਿੱਚ ਪੰਜ ਗੋਲੀਆਂ ਤੇਰੇ ਪੰਜ ਵੀਰਾਂ ਲਈ ਰੱਖੀਆਂ ਨੀ। ਤਿੱਖਾ ਏ ਗੰਡਾਸਾ ਜੱਟ ਦਾ, ਹੋ ਦੇਖੀ ਲੰਘ ਜੂ ਚੀਰਦਾ ਵੱਖੀਆਂ ਨੀ। ਤੇਰੇ ਪਿੰਡ ਵਾਲੇ ਗੱਭਰੂ, ਹੋ ਤੇਰੇ ਪਿੰਡ ਵਾਲੇ ਗੱਭਰੂ, ਅੱਖ ਰੱਖਦੇ ਮੇਰੇ ਤੇ ਮਾਰੀ ਨੀ। ਜੇ ਮੈਂ
ਵਿਗੜ ਗਿਆ, ਉਹ ਜੇ ਮੈਂ ਵਿਗੜ ਗਿਆ, ਵੱਢਦਾ ਕਿਵੇਂ ਵਾਰੀ ਵਾਰੀ।
ਦੇਖੀ
ਉਹ ਜਿਹਦੇ ਉੱਤੇ ਤੂੰ ਮਰਦੀ, ਉਹ ਜਿਹਦੇ ਉੱਤੇ ਨਾ, ਉਹ ਜਿਹਨੂੰ ਫਿਰੇ ਤੂੰ ਲੱਭਦੀ ਬਿੱਲੋ, ਮਾਰ ਕੇ ਫੋਨ ਤੇ ਉਹਦੇ ਉੱਤੇ ਤਿੰਨ ਛੱਬੀਆਂ, ਇੱਕ 302 ਦਾ ਉਹ ਵੱਡੇ ਵੱਡੇ ਸੇਠ ਗੋ।
ਖਰਚਾ, ਪਰਚਾ।